ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਾਰੀਆਂ ਕੱਪਣੀਆਂ ਪੈਂਦੀਆਂ।
ਅਰਦਾਸ ਕਰਦੇ ਹਾਂ ਭਰਾਵਾ ਸਾਰੇ ਠੀਕ ਹੋਣਗੇ। ਅੱਜ ਮੌਸਮ ਥੋੜਾ ਜਿਹਾ ਵਧੀਆ ਹੋਇਆ ਕਈ ਦਿਨਾਂ ਬਾਅਦ। ਅੱਜ ਵੀ ਮੀਂਹ ਪਿਆ ਛਿਲਕਾ ਜਿਹਾ, ਵੈਸੇ ਹੁਣ ਚਲੋ ਬੱਦਲਵਾਈ ਹੈ ਨਹੀਂ, ਕੱਲ ਤੋਂ ਬਾਅਦ ਸਾਫ਼ ਦੱਸ ਰਹੇ ਆ ਮੌਸਮ। ਹਾਲਾਤ ਆਪਣੇ ਬੜੇ ਮਾੜੇ ਸੀਗੇ ਹੋਏ ਹੋਏ ਮੀਂਹਾਂ ਕਰਕੇ। ਤੇ ਇਹ ਦੇਖੋ ਵੀਰੇ, ਆਪਣਾ ਪਿੰਡ ਪੂਰਾ ਉੱਪਰੋਂ ਦਿਖਦਾ ਜੀ, ਇਹ ਸਾਰਾ ਪਿੰਡ ਆਪਣਾ ਦੇਖੋ। ਤੇ ਇੱਕ ਜ਼ਰੂਰੀ ਬੇਨਤੀ ਕਰਨੀ ਸੀਗੀ ਤੁਹਾਨੂੰ, ਚਲੋ ਐਜ਼ ਉਹ ਕੋਠੇ ਚੜੇ ਗੱਲ ਵੈਸੇ ਹੀ ਦਿਮਾਗ 'ਚ ਆ ਗਈ ਵੀ ਤੁਹਾਨੂੰ ਪਿੰਡ ਦਿਖਾ ਦਈਏ। ਹੁਣ ਨਾ ਜੀ ਰਾਤ ਨੂੰ ਜਿਹੜੀਆਂ ਮੰਨ ਕੇ ਚਲੋ ਆਪਣੀਆਂ ਟਰਾਂਸਫਾਰਮ ਤੋਂ ਬਾਅਦ ਜਿਸਦੇ ਕਿਦੀ ਦੂਰ ਹੀ ਦੋ ਜਾਂ ਚਾਰ ਮੋਟਰਾਂ ਦਾ ਇਕੱਠਾ ਟਰਾਂਸਫਾਰਮ ਹੈ, ਜਿਹੜੀ ਚਾਰ ਸੌ ਚਾਲੀ ਵੋਲਟੇਜ ਆ ਰਹੀ ਹੈ ਆਪਣੀ, ਜਿੱਦਾਂ ਕਿ ਟਰਾਂਸਫਾਰਮ ਤੋਂ ਬਾਅਦ ਦੋ ਤਿੰਨ ਮੋਟਰਾਂ ਨੂੰ ਲਾਈਨ ਜਾ ਰਹੀ ਹੈ ਜਿੱਦਾਂ, ਉਹ ਲਾਈਨਾਂ ਰਾਤ ਨੂੰ ਚੋਰ ਖੋਲਣ ਲੱਗ ਗਏ। ਸਾਡੇ ਪਿੰਡ ਨੇੜੇ ਨਡਿਆਲੀ ਪਿੰਡ ਹੈ, ਉਹ ਰਾਤ ਚਾਰ ਪੰਜ ਕਿੱਲਿਆਂ ਦੀ ਮਤਲਬ ਤਾਰ ਜਿਹੜੀ ਹੈ ਉਹ ਉੱਪਰੋਂ ਜਿਹੜੀ ਆਪਣੀ ਇਹ ਤਾਰ ਆਉਂਦੀ ਹੈ ਮੇਨ, ਆਪਾਂ ਗਿਆਰਾਂ ਹਜ਼ਾਰ ਵੋਲਟ ਵਾਲੀ ਪਾਈ ਵੀ ਹੈ, ਜਿੱਦਾਂ ਇਹ ਖੰਭਿਆਂ ਤੇ ਆ ਰਹੀ ਹੈ ਅਲਮੋਨੀਅਮ ਵਾਲੀ, ਇਹਨੂੰ ਖੋਲ੍ਹ ਲੈ ਗਏ ਚੋਰ ਰਾਤ। ਹੁਣ ਦੇਖੋ ਕੰਮ ਕੋਈ ਇੱਕ ਅੱਧੇ ਬੰਦੇ ਕਾ ਤਾਂ ਹੈ ਨਹੀਂ, ਚਾਰ ਪੰਜ ਕਿੱਲਿਆਂ ਦੀ ਤਾਰ ਖੋਲ੍ਹਣੀ, ਉਸ ਤੋਂ ਬਾਅਦ ਉਹਨੂੰ ਇਕੱਠੀ ਕਰਕੇ ਲੈ ਗਏ। ਜੀਰੀ ਸੀਗੀ ਵਿੱਚ ਸਾਰੀ ਪਾਣੀ ਖੜਿਆ, ਤੁਹਾਨੂੰ ਪਤਾ ਰੋਜ਼ ਮੀਂਹ ਪੈ ਰਿਹਾ ਜੀ। ਪਰ ਚੋਰ ਪਤਾ ਨਹੀਂ ਕਿੰਨੇ ਕੁ ਐਕਸਪਰਟ ਹੋਏ ਵੇ ਆ ਜਾਂ ਕੌਣ ਹੈ ਬੰਦੇ ਇਹੋ ਜਿਹੇ ਜਿਹੜੇ ਇਹ ਕੰਮ ਕਰ ਰਹੇ ਆ। ਹੁਣ ਤੁਸੀਂ ਦੇਖੋ ਵੀ ਪੰਜ ਕਿੱਲਿਆਂ ਦੀ ਤਿੰਨ ਤਾਰਾਂ, ਤਿੰਨ ਦੀਆਂ ਤਿੰਨ ਖੋਲੀਆਂ, ਹੇਠਾਂ ਤੋਂ ਕੇਬਲ ਪੱਟੀ, ਗ੍ਰਿਪ ਪੱਟੇ, ਕਿੰਨੀ ਕੁ ਦੇਰ ਤੱਕ ਲੈ ਲੱਗੇ ਰਹੇ ਇਹ ਵੀ ਨਹੀਂ ਪਤਾ। ਤੁਹਾਨੂੰ ਸਾਰੇ ਭਰਾਵਾਂ ਨੂੰ ਜਿਹੜੇ ਵੀਡੀਓ ਦੇਖ ਰਹੇ ਆ ਬੇਨਤੀ ਹੈ ਵੀ ਭਾਈ ਰਾਤ ਨੂੰ ਜਦ ਹੁਣ ਮੋਟਰਾਂ ਬੰਦ ਹੈ, ਦੇਖੋ ਮੀਂਹ ਪੈਣੇ ਕਰਕੇ ਲਗਾਤਾਰ, ਪਰ ਆਪਣੇ ਆਪਣੇ ਪਿੰਡਾਂ 'ਚ ਜਾਂ ਆਪਣੇ ਮੋਟਰਾਂ ਤੇ ਗੇੜਾ ਰੱਖੋ ਆਪਣੇ ਇਲਾਕੇ ਦੇ, ਖਾਸ ਕਰਕੇ ਜਿਹੜਾ ਆਪਣਾ ਇਲਾਕਾ ਆ, ਯਾਨੀ ਕਿ ਹੁਲਕਾ ਨਡਿਆਲੀ ਹੋ ਗਿਆ, ਖਾਨਪੁਰ, ਫਰੀਦਪੁਰ, ਵੀ ਇਹ ਬੰਦੇ ਫੜੇ ਜਾਏ। ਕਿਉਂਕਿ ਹੁਣ ਦੇਖੋ ਜਿਹੜਾ ਤਾਰਾਂ ਤਾਰ ਲੈ ਗਏ ਉਹ ਤਾਂ ਬਿਜਲੀ ਬੋਰਡ ਨੇ ਰਾਫਟ ਲਿਖਾ ਦੇਣੀ ਹੈ, ਫਿਰ ਮਾਲਕ ਦੇ ਹੀ ਪੈਣਾ। ਹਾਲਤ ਤੁਹਾਨੂੰ ਪਤਾ ਹੀ ਹੈ ਮਹਿਕਮੇ ਦੀ ਵੀ ਇਸ ਵਾਰ ਬੁਰਾ ਹੀ ਹਾਲ ਹੈ। ਬਾਕੀ ਜਿਹੜੀਆਂ ਤਾਰਾਂ ਹੁਣ ਤਾਰ ਲੈ ਗਏ ਉਹ ਬੰਦੇ ਦੇ ਗਲ ਪੈਣੀਆਂ, ਜਿਹੜੀਆਂ ਗ੍ਰਿਪਾਂ ਵਾਲੀਆਂ ਤਾਰਾਂ ਆ ਗਈਆਂ, ਗ੍ਰਿਪ ਹੋ ਗਏ, ਉਹ ਸਾਰਾ ਕੁਛ ਇਹ ਬਹੁਤ ਮਹਿੰਗਾ ਮਟੀਰੀਅਲ ਹੈ। ਪਹਿਲਾਂ ਹੀ ਜ਼ਿਮੀਂਦਾਰਾਂ ਨੂੰ ਮਾਰਾਂ ਥੋੜੀਆਂ ਨਹੀਂ ਹੈਗੀਆਂ, ਹੁਣ ਇਹ ਮਾਰਾਂ ਲਾਗੇ ਮਾਰਨ। ਪਹਿਲਾਂ ਲੋਕਾਂ ਦੀਆਂ ਕੇਬਲਾਂ ਵੱਢਦੀ ਸੀ, ਅਗਲਾ ਚੱਲ ਹਜ਼ਾਰ ਪੰਦਰਾਂ ਸੌ ਲਾ ਕੇ ਉੱਪਰ ਚਕਾ ਕੇ ਉਹ ਕਰ ਦਿੰਦਾ, ਹੁਣ ਇਹ ਲੰਬਾ ਖਰਚਾ ਹੋ ਗਿਆ। ਪਤਾ ਨਹੀਂ ਉਹਨਾਂ ਦੀ ਵਿਕਦੀਆਂ ਨਹੀਂ ਵਿਕਦੀਆਂ, ਕੋਈ ਦੇਖਿਆ ਤਾਂ ਹੈ ਨਹੀਂ ਕਿਤੇ ਤਾਰਾਂ ਪਈਆਂ। ਪਰ ਇਹ ਮਤਲਬ ਇੰਨੀਆਂ ਚਾਰ ਚਾਰ ਪੰਜ ਪੰਜ ਕਿੱਲੇ ਦੀਆਂ ਤਾਰਾਂ ਖੋਲ੍ਹਣੀਆਂ। ਪਹਿਲਾਂ ਵੀ ਸਾਡੇ ਆਪਣੇ ਏਰੀਏ 'ਚ ਦੋ ਮੋਟਰਾਂ ਦੀਆਂ ਪਹਿਲਾਂ ਵੱਢ ਲਏ ਗਏ ਇੱਦਾਂ ਹੀ, ਇੱਕ ਉੜਦਨ ਵਾਲੀ ਸੜਕ 'ਤੇ ਹੀ ਤਾਰ ਲਈ ਦੀਆਂ, ਇੱਕ ਇੱਧਰ ਆਪਣਾ ਨਡਿਆਲੀ ਵਾਲੀ ਦੀ। ਇਸ ਕਰਕੇ ਵੀਰੋ ਮਾੜਾ ਜਿਹਾ ਤੁਹਾਨੂੰ ਵੀਡੀਓ ਪਾਉਣੇ ਦਾ ਹੀ ਮਕਸਦ ਸੀਗਾ ਵੀ ਤੁਸੀਂ ਮਾੜਾ ਜਿਹਾ ਇਹਨਾਂ ਨੂੰ ਗੌਰ ਕਰੋ। ਜੇ ਕੋਈ ਵੀ ਮਤਲਬ ਤੁਹਾਨੂੰ ਸ਼ੱਕੀ ਬੰਦਾ ਰਾਤ ਨੂੰ ਫਿਰਦਾ ਦਿਖਦਾ ਤਾਂ ਉਹਨੂੰ ਫੜੋ, ਕੌਣ ਹੈ ਬੰਦਾ, ਕਿਸ ਕੀ ਮੋਟਰ ਪਰ ਕਿਆ ਕਰਦਾ, ਅਗਲੇ ਨੂੰ ਇਤਲਾਹ ਦਿਓ। ਪਰ ਮੇਰੀ ਬੇਨਤੀ ਹੈ ਸਾਰੇ ਭਰਾਵਾਂ ਨੂੰ, ਪਰ ਇਹਨਾਂ ਚੋਰਾਂ ਨੂੰ ਫੜੋ ਜੀ ਜ਼ਰੂਰ। ਕੰਮ ਬੜਾ ਔਖਾ ਭਰਾ, ਸਾਰੇ ਤੰਗ ਹੈ ਇਸ ਗੱਲ ਤੋਂ ਬਹੁਤ ਜ਼ਿਆਦਾ, ਵੀ ਤੁਸੀਂ ਧਿਆਨ ਦਿਓ ਜ਼ਰੂਰ ਜੀ ਇਸ ਗੱਲ ਪਿੱਛੇ। ਧੰਨਵਾਦ ਜੀ ਸਾਰਿਆਂ ਦਾ।